ਦੋਸਤੋ, ਇਹ ਪਤੀ ਪਤਨੀ ਤੇ ਰੋਂਦੇ ਬੱਚੇ ਦੀਆਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ ਸੋਸ਼ਲ ਮੀਡੀਆ ਤੇ, ਪਰ ਇਸ ਦੀ ਅਸਲ ਕਹਾਣੀ ਦਾ ਲਗਭਗ ਬਹੁਤੇ ਲੋਕਾਂ ਨੂੰ ਨਹੀਂ ਪਤਾ। ਅਸੀਂ ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਆਖਰ ਇਹ ਕਹਾਣੀ ਕੀ ਹੈ। ਦਰਅਸਲ ਇਹ ਜੋ ਤਸਵੀਰਾਂ ਵਾਇਰਲ ਹੋਈਆਂ ਸਨ, ਅਸਲ ਇਹ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਗਵਾਲੀਅਰ ਦੇ ਸ਼ਹਿਰ ਡਾਬਰਾ ਦੇ ਨੇੜੇ ਪੈਂਦੇ ਪਿੰਡ ਪੀਤਰਵਾੜਾ ਦੀਆਂ ਨੇ, ਜਿੱਥੇ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਕਾਫੀ ਜ਼ਿਆਦਾ ਤਣਾਅ ਵੱਧ ਗਿਆ ਤੇ ਪਤੀ ਪਤਨੀ ਦੇ ਵਿੱਚ ਜਦੋਂ ਅਕਸਰ ਹੀ ਇਹ ਝਗੜਾ ਵੱਧਦਾ ਗਿਆ, ਕਹਿ ਲਈਏ ਕਿ ਦੋਵਾਂ ਧਿਰਾਂ ਦੁਆਲੇ, ਜਾਣੀ ਕਿ ਸਹੁਰੇ ਪੇਕਿਆਂ ਵੱਲੋਂ ਇਹ ਕਾਫੀ ਜ਼ਿਆਦਾ ਜਦੋਂ ਵਾਦ ਵਿਵਾਦ ਵਧਿਆ, ਤਾਂ ਹੁੰਦਾ ਕੀ ਹੈ ਕਿ ਇੱਕ ਦਿਨ ਇਹ ਬੱਚੇ ਦੀ ਮਾਂ ਜਿਹੜੀ ਹੈ ਘਰ ਛੱਡ ਕੇ ਚਲੀ ਜਾਂਦੀ ਹੈ ਤੇ ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਸਹੁਰੇ ਪਰਿਵਾਰ ਵੱਲੋਂ, ਪਤੀ ਤੇ ਸਹੁਰੇ ਵੱਲੋਂ ਥਾਣੇ ਦੇ ਵਿੱਚ ਇਹ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਕਿ ਉਹਨਾਂ ਦੀ ਜੋ ਇਹ ਉਕਤ ਨੂੰਹ ਹੈ ਉਹ ਘਰ ਛੱਡ ਕੇ ਚਲੀ ਗਈ ਹੈ। ਦੂਜੇ ਪਾਸੇ ਇਸ ਕੁੜੀ ਦਾ ਪੇਕਾ ਪਰਿਵਾਰ ਸਹੁਰਿਆਂ ਦੇ ਉੱਪਰ ਦਾਜ ਮੰਗਣ ਤੇ ਇਸ ਤੋਂ ਇਲਾਵਾ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾ ਦਿੰਦਾ, ਪਰਚਾ ਦਰਜ ਕਰਵਾ ਦਿੰਦਾ ਹੈ। ਪਰ ਇੱਥੇ ਪੁਲਿਸ ਨੂੰ ਜਿੰਨੀ ਸ਼ਾਬਾਸ਼ ਇਹ ਦਿੱਤੀ ਜਾਵੇ ਓਨੀ ਹੀ ਥੋੜੀ ਹੈ। ਪੁਲਿਸ ਨੇ ਪੂਰੀ ਛਾਣਬੀਣ ਕੀਤੀ। ਜਦੋਂ ਇਹ ਡੂੰਘਾਈ ਨਾਲ ਇਹ ਪੁਲਿਸ ਨੇ ਜਾਂਚ ਕੀਤੀ ਤਾਂ ਇਹ ਉਕਤ ਬੱਚੇ ਦੀ ਮਾਂ ਪੰਜਾਬ ਦੇ ਮੋਹਾਲੀ ਦੇ ਵਿੱਚੋਂ ਪੁਲਿਸ ਨੇ ਲੱਭ ਲਈ ਤੇ ਜਦੋਂ ਉਸ ਨੂੰ ਵਾਪਸ ਲਿਜਾਇਆ ਗਿਆ, ਜਿੱਥੇ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਇਆ। ਸੋ ਖੈਰ, ਜਦੋਂ ਪੁਲਿਸ ਨੇ ਇਹਨਾਂ ਦੋਨਾਂ ਪਰਿਵਾਰਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਗੱਲਾਂ ਬਾਤਾਂ ਪੁੱਛੀਆਂ, ਜਾਣਕਾਰੀ ਹਾਸਲ ਕੀਤੀ, ਤਾਂ ਇਹੀ ਜਿਹੜੇ ਤੱਥ ਨੇ ਉਹ ਨਿਕਲ ਕੇ ਆਏ ਕਿ ਜਿਹੜੀ ਉਕਤ ਲੜਕੀ ਹੈ, ਜਾਣੀ ਬੱਚੇ ਦੀ ਮਾਂ, ਆਪਣੀ ਮਰਜ਼ੀ ਨਾਲ ਇੱਕ ਦਿਨ ਇਹ ਘਰੋਂ ਚਲੀ ਗਈ ਸੀ, ਜਿਸ ਦੇ ਵਿੱਚ ਸਹੁਰਾ ਪਰਿਵਾਰ ਬਿਲਕੁਲ ਵੀ ਇਸ ਮਾਮਲੇ ਦੇ ਵਿੱਚ ਸ਼ਾਮਲ ਨਹੀਂ ਸੀ। ਸੋ ਖੈਰ, ਪੁਲਿਸ ਅਫਸਰਾਂ ਨੇ ਇਹਨਾਂ ਦੋਨਾਂ ਪਰਿਵਾਰਾਂ ਨੂੰ ਕਾਫੀ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਸ ਦਰ ਨਾਲ ਮਿਲ ਕੇ ਇਹ ਜਿਹੜਾ ਮਾਮਲਾ ਸੁਲਝਾ ਲਿਆ ਜਾਵੇ, ਪਰ ਜਿਹੜਾ ਸਹੁਰਾ ਪਰਿਵਾਰ ਸੀ ਮੁੰਡੇ ਦਾ, ਕਹਿ ਲਈਏ ਕਿ ਬੱਚੇ ਦਾ ਜਿਹੜਾ ਨਾਨਕਾ ਪਰਿਵਾਰ ਸੀ, ਉਹ ਟਸ ਤੋਂ ਮਸ ਨਹੀਂ ਹੋਇਆ ਤੇ ਇਹ ਜਿਹੜੀ ਲੜਕੀ ਹੈ ਇਸ ਨੇ ਆਪਣੇ ਜਿਹੜੀ ਸਹੁਰਾ ਪਰਿਵਾਰ ਹੈ ਉਹਨਾਂ ਦਾ ਕਹਿ ਲਈਏ ਪੱਖ ਨਹੀਂ ਪੂਰਿਆ ਤੇ ਇਹ ਜਿਹੜੀ ਲੜਕੀ ਹੈ, ਇਹ ਜਿਹੜਾ ਬੱਚਾ ਸੀ, ਪੁਲਿਸ ਨੇ ਮੌਕੇ ਦੇ ਉੱਪਰ ਫਿਰ ਮਾਂ ਦੇ ਸਪੁਰਦ ਕੀਤਾ। ਇਧਰ ਜਿਹੜੀਆਂ ਇਹ ਤਸਵੀਰਾਂ ਨੇ ਬੜੀਆਂ ਭਾਵੁਕ ਕਰਨ ਵਾਲੀਆਂ ਨੇ। ਜਦੋਂ ਬੱਚਾ ਪਿਤਾ ਦੇ ਕੋਲੋਂ ਲਿਆ ਜਾਂਦਾ ਹੈ ਤਾਂ ਬੱਚੇ ਦੀ ਮਾਂ ਤਾਂ ਖੁਸ਼ ਹੋ ਰਹੀ ਹੈ, ਪਰ ਬੱਚੇ ਦਾ ਪਿਤਾ ਰੋਂਦਾ ਬਹੁਤ ਜ਼ਿਆਦਾ ਤੇ ਇਸ ਦੇ ਨਾਲ ਨਾਲ ਬੱਚੇ ਦਾ ਦਾਦਾ ਜਿਹੜਾ ਹੈ ਉਹ ਭੁੱਬਾਂ ਮਾਰ ਕੇ ਰੋਂਦਾ ਵਿਖਾਈ ਦੇ ਰਿਹਾ ਹੈ। ਸੋ ਜਦੋਂ ਵੀ ਅਜਿਹੇ ਮਾਮਲੇ ਵੇਖਣ ਸੁਣਨ ਦੇ ਵਿੱਚ ਆਉਂਦੇ ਨੇ, ਪਤਾ ਨਹੀਂ ਇੱਕ ਦਿਨ ਦੇ ਵਿੱਚ ਕਿੰਨੇ ਕੁ ਅਜਿਹੇ ਤਲਾਕ ਦੇ ਵੀ ਮਾਮਲੇ ਆਉਂਦੇ ਨੇ, ਪਰ ਇੱਥੇ ਸੋਚਿਆ ਜਾਵੇ ਤਾਂ ਬੱਚਿਆਂ ਦਾ ਕੀ ਕਸੂਰ ਹੈ? ਉਹਨਾਂ ਮਾਸੂਮਾਂ ਨੂੰ ਕੀ ਪਤਾ ਹੁੰਦਾ ਹੈ ਉਹਨਾਂ ਦੀ ਕਹਾਣੀ ਦਾ, ਉਹਨਾਂ ਦੇ ਮਾਂ-ਬਾਪ ਦੇ ਵਿੱਚ ਕਿਸ ਗੱਲ ਨੂੰ ਲੈ ਕੇ ਇਹ ਵਾਦ ਵਿਵਾਦ ਵਧਿਆ, ਫਰਕ ਪਏ ਨੇ।
ਬੱਚੇ ਤਾਂ ਮਾਸੂਮ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਸੋ ਇਹੋ ਜਿਹੇ ਕੇਸ ਪਤਾ ਨਹੀਂ ਰੋਜ਼ਾਨਾ ਕਿੰਨੇ ਕੁ ਹੁੰਦੇ ਨੇ। ਬਹੁਤੇ ਕੇਸਾਂ ਦੇ ਵਿੱਚ ਕੀ ਹੁੰਦਾ ਹੈ ਕਿ ਮਾਂ ਜਿਹੜੀ ਹੈ ਜਦੋਂ ਤਲਾਕ ਤੋਂ ਬਾਅਦ ਕਿਤੇ ਹੋਰ ਆਪਣੀ ਨਵੀਂ ਦੁਨੀਆ ਵਸਾ ਲੈਂਦੀ ਹੈ ਤੇ ਪਿਓ ਆਪਣੀ ਨਵੀਂ ਦੁਨੀਆ ਵਸਾ ਲੈਂਦਾ, ਤੇ ਬੱਚੇ ਇਹ ਜਦੋਂ ਗੱਭਰੂ ਹੁੰਦੇ ਨੇ, ਵੱਡੇ ਹੁੰਦੇ ਨੇ, ਉਦੋਂ ਜਦੋਂ ਪੁੱਛਦੇ ਨੇ ਆਪਣੇ ਪਿਓ ਨੂੰ ਜਾਂ ਫਿਰ ਪੁੱਛਦੇ ਨੇ ਆਪਣੀ ਮਾਂ ਨੂੰ ਕਿ ਉਸ ਦਾ ਪਾਪਾ ਕਿੱਥੇ ਹੈ, ਉਹਦੇ ਦਾਦਾ ਦਾਦੀ ਕਿੱਥੇ ਨੇ ਜਾਂ ਫਿਰ ਨਾਨਾ ਨਾਨੀ ਕਿੱਥੇ ਨੇ, ਸੋ ਉਸ ਵਕਤ ਫਿਰ ਕੋਈ ਜਵਾਬ ਨਹੀਂ ਰਹਿੰਦਾ। ਸੋ ਮਾਪਿਆਂ ਨੂੰ ਅਸੀਂ ਇੱਕ ਗੁਜ਼ਾਰਿਸ਼ ਕਰਾਂਗੇ ਸਮਾਜਿਕ ਤੌਰ ਤੇ ਕਿ ਅਜਿਹੇ ਕੇਸਾਂ ਦੇ ਵਿੱਚ ਆਉਣ ਵਾਲਾ ਵਕਤ ਜਿਹੜਾ ਉਸ ਨੂੰ ਜ਼ਰੂਰ ਵਿਚਾਰਿਆ ਜਾਵੇ। ਬੇਸ਼ੱਕ ਜਿਹੜੇ ਵਾਦ ਵਿਵਾਦ ਨੇ ਕੋਈ ਆਮ ਗੱਲਾਂ ਨਹੀਂ ਹੁੰਦੀਆਂ ਕਿ ਜਦੋਂ ਮਾਂ-ਬਾਪ ਜਿਹੜੇ ਨੇ ਇੱਕ ਦੂਸਰੇ ਨੂੰ ਬਾਏ ਬਾਏ ਕਹਿ ਜਾਂਦੇ ਨੇ, ਬੇਸ਼ੱਕ ਡੂੰਘੇ ਮਾਮਲੇ ਹੁੰਦੇ ਨੇ, ਪਰ ਕਿਤੇ ਨਾ ਕਿਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਇਹਨਾਂ ਨੂੰ ਸੁਲਝਾ ਲਿਆ ਜਾਵੇ ਤੇ ਸਮਾਜਿਕ ਖਾਸ ਕਰਕੇ ਜਿਹੜੇ ਨੇੜੇ ਤੇੜੇ ਦੇ ਰਿਸ਼ਤੇਦਾਰ ਹੁੰਦੇ ਨੇ, ਨੇੜੇ ਤੇੜੇ ਦੇ ਸਾਕ ਸੰਬੰਧੀ ਜਾਂ ਫਿਰ ਉਸ ਪਿੰਡ ਦੇ ਲੋਕ, ਉਹ ਜ਼ਰੂਰ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰਨ ਤੇ ਇਹਨਾਂ ਨੂੰ ਵੱਖਰੇ ਹੋਣ ਤੋਂ ਬਚਾਇਆ ਜਾਵੇ।